ਅੰਕਲ ਖੁਸ਼ ਹੈ। ਕਰਤੀ ਟੀਸੀ। ਉਹ ਕਿਰਪਾ ਹੋ ਗਈ। ਉਹ ਜੱਗੇ, ਉਹ ਬਸ, ਉਹ ਕਿੰਨੀ ਗਰਮ ਹਵਾ ਮਾਰਦਾ ਏ। ਤੋਲਾ ਹੋ ਰਿਹਾ ਪ੍ਰਧਾਨ ਜੀ।
ਹਾਂ। ਪ੍ਰਧਾਨ ਸਵੇਰੇ ਮੁੰਡੇ ਨੇ ਗਣਤਾ ਲਿਆ ਸਾਜਰੇ।
ਕੀ ਹੋ ਗਿਆ?
ਸਾਜਰੇ ਉੱਠ ਕੇ ਇਹਨੂੰ ਹੱਕਾ ਮਾਰਨ ਲੱਗ ਗਿਆ।
ਕਹਿੰਦਾ ਟਰੈਕਟਰ ਲੈ ਕੇ ਜਾ ਆਪਣਾ, ਮੈਂ ਲੈਣਾ ਇਹ।
ਕਹਿੰਦਾ ਟਰੈਕਟਰ ਟਰਾਲਾ, ਕਹਿੰਦਾ ਦੋਏ ਲੈ ਕੇ ਜਾ।
ਕਹਿੰਦਾ ਦੋਏ ਲੈ ਕੇ ਜਾ ਸਾਨੂੰ।
ਵੀ ਘਰ ਖੜਾ ਕੇ ਜਾ।
ਕਹਿੰਦੇ
ਲਓ ਜੀ ਬਾਈ, ਅੰਕਲ ਦਾ ਆ ਗਿਆ ਨੰਬਰ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਅੰਕਲ ਅੱਜ ਟਰਾਲਾ ਭਰ ਜੂਗਾ?
ਅੱਜ ਮਹਾਰਾਜ ਕੱਟ ਕੋ ਟਰਾਲਾ ਦਾ, ਚਲੋ ਜਿਹੜੇ ਮਹਾਰਾਜ ਨੇ ਦੇਣੀ ਆ ਕਣਕ।
ਹਾਂ,
ਡਰ ਲੱਗਦਾ ਤਾਂ ਯਾਰ ਸਾਰੀ ਉਹ ਬਾਹਰ ਖੜੀ ਤੇ
ਅੰਕਲ ਕਣਕ ਖੜੀ ਆਪਣੀ ਅੱਜ ਸਾਰੀ। ਉਹ
ਕਣਕ ਤਾਂ ਬਹੁਤ ਵਧੀਆ ਖੜੀ ਆ।
ਰੱਬ ਹੀ ਡਰਾ ਕੇ ਗਿਆ ਹੈ ਦੋ ਕੁ ਵਾਰ।
ਚਲੋ ਮਹਾਰਾਜ ਦਿਨ ਲਾ ਦੇਵੇ, ਹਫਤਾ ਕਮਰੇ ਸਾਰਿਆਂ ਦੀ ਚੱਕੀ ਜਾਵੇ ਪਰਮਾਤਮਾ। ਹਾਂ, ਕਣਕ।
ਜੱਗਾ ਅੰਕਲ ਥੱਲੇ ਤਾਰਨਾ ਨਹੀਂ ਹੈਗਾ, ਜੱਗੇ ਨੂੰ ਥੱਲੇ ਤਾਰਨਾ ਨਹੀਂ ਹੈਗਾ।
ਹਾਂਜੀ, ਅੱਗੇ ਮੈਂ ਬੈਠੇ ਕਰਦਾ ਹੁੰਦਾ ਤਾਂ
ਹੁਣ ਉਹ ਦੇਤੀ, ਗੱਦੀ ਦੇਤੀ।
ਹੁਣ ਉਹਦੀ ਡਿਊਟੀ ਲੱਗ ਗਈ।
ਹਾਂ, ਹੁਣ ਜੱਗੇ ਦੀ ਡਿਊਟੀ ਲੱਗ ਗਈ, ਗੱਦੀ ਦੇਤੀ ਜੱਗੇ ਨੂੰ ਬਾਈ। ਬਾਕੀ ਬਾਈ ਹਵਾ ਬਹੁਤ ਚੱਲਦੀ ਹੈ, ਸਵੇਰੇ ਥੋੜਾ ਜਿਹਾ ਮੀਂਹ ਆ ਗਿਆ ਤਾਂ ਹੁਣ ਸਹੀ ਹੈ ਕੰਮ। ਜਾਂਦਾ ਨਹੀਂ ਇਹ ਕੰਮ।
ਅੰਕਲ, ਕਿਹੜਾ ਬੀਜ ਹੈ ਇਹ?
ਇਹ ਆਪਣਾ 869 ਆ ਜੀ।
869 ਹੈ।
ਸਿੱਧਾ ਖੜਾ, ਕੱਦ ਦੇਖਿਓ ਜੀ।
ਸਿੱਧਾ ਖੜਾ ਹੈ, ਕੱਦ ਕਿਆ ਕਹਿੰਦਾ? ਲੈ, ਬੰਦੇ ਸਮਾਨ ਕੱਦ ਹੋਇਆ ਵਾ ਬਾਈ, ਜੇ ਬੱਲ ਸਿੱਧੀ ਦੇਖੀਏ, ਬੱਲ ਮੁੜ ਗਈ ਹੁਣ। ਲੈ। ਖੜੀ ਐ ਤੀਰ ਮੰਗਣ।
ਤੀਰ ਮੰਗਣਾ, ਕੱਦ ਬਹੁਤ ਤਕੜੀ ਬਹੁਤੀ ਆ।
ਅੰਕਲ, 2 ਸਾਲ ਹੋ ਗਏ ਬੀਜਦੇ ਨੂੰ ਇਹ?
ਆਪਾਂ ਨੂੰ ਜੀ 3 ਸਾਲ ਹੋ ਗਏ।
ਤੀਆ ਸਾਲ ਹੈ।
ਤੀਆ ਸਾਲ।
ਬੀਜ ਵਧੀਆ ਏ।
ਬੀਜ ਬਹੁਤ ਵਧੀਆ ਹੈ।
ਸੁਥਰੀ ਪਈ ਆ ਬਾਈ ਐਨ ਕਣਕ।
ਦਾਣਾ ਵਿੱਚੋਂ ਜਿਹੜਾ ਨਿਕਲਦਾ ਉਹ ਬਹੁਤ ਸੁਥਰਾ ਹੈ।
ਹਾਂ, ਮੋਟੀ ਵੀ ਹੈ।
ਮੋਟੀ ਵੀ ਆ।
ਕਰ ਲਾ ਲੱਖੀ ਪੱਲੜ ਓਏ। ਲਓ ਜੀ ਬਾਈ, ਆਹ ਥੋੜਾ ਜਿਹਾ ਟੋਟਾ ਲੱਖੀ ਦਾ ਤਾਂ ਬਾਈ, ਉਹ ਖੜਾ ਆਪਣਾ, ਜਿਹਦੀ ਜ਼ਮੀਨ ਜੱਗੇ ਇਹਨਾਂ ਨੇ ਠੇਕੇ 'ਤੇ ਲਈ ਵੀ ਹੈ, ਉਹ ਉਹਨੇ ਪੱਲੀ ਵਿਛਾ ਲਈ। ਅੰਕਲ ਜਾਈ ਮਾੜਾ ਜਿਹਾ, ਹੁਣ ਪੱਲੀ ਪਵਾ ਲੈਣੇ ਦਾਣੇ ਬਾਈ ਆਪਣੇ। ਹਾਂ ਮੌਲੀ, ਕੀ ਹਾਲ ਹੈ?
ਵਧੀਆ ਵਧੀਆ, ਬਸ ਠੀਕ ਹੈ ਜੀ।
ਮੌਲੀ, ਮਸ਼ੀਨ ਦੇਖੀ ਤੀ ਚੱਲਦੀ?
ਕਿੱਥੇ? ਮੈਂ ਤਾਂ ਉੱਧਰ ਗਿਆ ਵਾ ਤਾ ਚਮਕੌਰ।
ਅੱਛਾ, ਘੁੰਮ ਕੇ ਆਏ ਕਿੱਧਰੇ। ਲੈ ਭਾਈ ਲੱਖੀ, ਗਰਮ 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 ਢੋਲ ਚ ਪਾ ਦੇ, ਗਰਮ ਗਰਮ ਢੋਲ ਚ ਪਾ ਦੇ। ਲਓ ਜੀ ਬਾਈ, ਹਰੇਕ ਖੇਤ ਮਾ ਤਾਰਾਂ ਹੁੰਦੀਆਂ, ਫਿਰ ਚਾਲ ਜੀ ਬਣਾ ਕੇ ਵੱਢਣਾ ਪੈਂਦਾ ਏ। ਉਰੇ ਵੀ ਤਾਰਾਂ ਆ ਗਈਆਂ ਉੱਪਰ। ਓ ਜੱਗੇ, ਹੋ ਗਿਆ ਬਾਈ malkit bai ਵਢਾ ਕੇ ਪਹਿਲਾਂ। ਓ ਜੱਗੇ, ਭੰਗੜਾ ਪਾ ਲੈ ਮਾੜਾ ਜਿਹਾ। ਲਓ ਜੀ ਬਾਈ, ਦੂਜਾ ਟਰਾਲਾ ਲੈਣ ਆਏ ਆ। ਮਹਿੰਦਰਾ ਉੱਥੇ ਹੀ ਖੜਾ ਏ, ਕਿਉਂਕਿ ਫਿਰ ਟਾਈਮ ਲੱਗ ਜਾਣਾ ਤਾ ਬਾਈ। ਇੱਕ ਬੰਬੂ ਰਹਿ ਗਿਆ ਤਾ ਭਰਨੇ ਨੂੰ। ਇਹ ਬਿਲਗੇ ਵਾਲਾ ਆਇਆ ਹੁਣ। ਇੱਕ ਖੇਤ ਦੀ ਦੂਏ ਟਰਾਲੇ 'ਚ ਪਾ ਲਈ, ਬਾਕੀ ਜਿਹੜਾ ਇੰਜਣ ਵਾਲਾ ਖੇਤ ਹੈ ਉਹ John Deere ਬਾਈ ਤੇ ਬਿਲਗਾ ਸਾਹਿਬ ਇਹਦੇ ਵਿੱਚ ਪੈਣੀ ਹੈ। ਜਿੰਨੇ ਨੂੰ ਮਸ਼ੀਨ ਨੇ ਇੱਧਰ ਆਉਣਾ, ਇੰਨੇ ਨੂੰ ਉੱਪਰ ਹੀ ਪਹੁੰਚ ਜਾਣਾ ਟਾਈਮ ਨਾਲ।
ਲੋ ਜੀ ਬਾਈ, ਕੰਬਾਈਨ ਪਹੁੰਚ ਗਈ ਜੱਗੇ ਦੇ ਖੇਤਾਂ ਦੇ ਵਿੱਚ। ਅੰਕਲ ਲੈ ਕੇ ਹੀ ਆਇਆ, ਉੱਪਰ ਬਹਿ ਕੇ ਹੀ ਆਇਆ। ਹਵਾ ਨੇ ਵੀ ਬਾਈ ਵੱਟ ਕੱਢੇ ਪਏ ਆ। ਜੱਗਾ ਚੜ ਗਿਆ ਜੀ ਉੱਪਰ, ਅੰਕਲ ਛੱਡਤਾ ਥੱਲੇ। ਲੋ ਜੀ, ਬਣਾ ਲਿਆ ਰੱਬ। ਉਹ ਟੈਂਕ ਤਾਂ ਨਹੀਂ ਭਰਿਆ? ਟੈਂਕ ਭਰ ਗਿਆ ਤਾਂ ਬਾਈ, ਟਰਾਲਾ ਥੋੜਾ ਜਿਹਾ ਦੂਰ ਖੜਾ ਤਾ, ਆਉਣ ਲੱਗੇ ਟਾਈਮ ਲੱਗ ਗਿਆ। ਕਹਿੰਦਾ ਤੋਰ ਲੈ ਕਰ, ਭਰ ਗਿਆ ਤਾਂ। ਉਹ ਉੱਚਾ ਨੀਵਾਂ ਉੱਥੇ ਪਿੱਛੇ ਮੋਟਰਸਾਈਕਲ ਖੜੇ ਤੇ ਸਟੈਂਡ ਲੱਗ ਗਿਆ ਥੱਲੇ। ਜੇ ਟਰਾਲਾ ਭਰ ਗਿਆ ਬੰਬੂ ਪਾ ਲੰਬਾ ਪੈਣਾ ਕਹਿੰਦਾ। ਉਹ ਜੱਗੇ, ਓ ਬਸ, ਉਹ ਕਿੰਨੀ ਗਰਮ ਹਵਾ ਮਾਰਦਾ ਏ। ਹਵਾ ਵੀ ਮਾਰੋ ਮਾਰ ਚੱਲਦੀ ਬਾਈ, ਕੰਮ ਵੀ ਮਾਰੋ ਮਾਰ ਚੱਲਦਾ ਏ। ਇੱਕ ਟੈਂਕ ਪਵਾਤਾ ਬਾਈ ਇੱਧਰ John Deere ਚ। ਘੇਰੇ ਬਹੁਤ ਲੰਬੇ ਆ। ਕਮੈਨ ਦੇਖੋ ਬਾਈ, ਉਹ ਫਿਰਦੀ ਐ ਦੂਰ। ਬੰਦੇ ਸਾਡੇ ਸਾਈਡਾਂ 'ਤੇ ਲੱਗੇ ਪਏ, ਉਹ ਵੀ ਵਿਚਾਰੇ ਹਲੇ ਦੂਰੇ ਆ। ਇੱਕ ਬੰਬੂ ਹੋਇਆ ਅੰਕਲ। ਹਾਂ ਅੰਕਲ, ਬਸ ਆਹੀ ਘੇਰਾ ਤਾਂ ਬਸ ਨਿਬੜ ਦੇ ਤੇਰਾ। ਕਿਆ ਹੋ ਗਿਆ?
ਕੋਈ ਨਾ ਕੋਈ ਦੇਖਦਾ।
ਵਿੱਚ।
ਡੱਕਾ ਦਿਖਦਾ।
ਆ ਦੇ ਕਿੱਡੀ ਬਾਲਾ ਥਲੀ ਲੈ, ਜੇ ਗੈਲ ਨਾ ਗਈ ਇਹ ਸਾਲ ਭਰ ਉਰੀ ਰਹੇਗੀ, ਫੇਰ ਕਿਆ ਕਰੂੰਗੇ ਲੈ।
ਹਾਂ, ਕਿੰਨੇ ਰੁਪਈਏ?
ਇਹ ਹੁਣ ਤਾਂ ਹੈਗੀ ਇਹ 2 ਰੁਪਈਏ ਦੀ।
1 ਰੁਪਿਆ। ਹਾਂ।
ਜਦ ਵੇਚਣੀ ਹੈ ਜਾਂ 5 ਦੀ ਵਿਕਣੀ ਹੈ।
ਅੰਕਲ, ਸਿੱਧੀ ਗੱਲ ਲੱਗਦੀ ਕਿ ਚੂਹਾ ਆ ਗਿਆ। ਆ ਦੇਖ।
ਪਾਣੀ, ਪਾਣੀ
ਪਾਣੀ ਕਿਆ?
ਪਾਣੀ ਬਾਹਰ ਹੈ।
ਮੈਂ ਡਾਕਰ ਹੈ ਇਹ।
ਠੀਕ ਹੈ।
ਪਾਣੀ ਪੀਣਾ ਅੰਕਲ?
ਆ ਗਿਆ ਬਣਾ ਦੇ।
ਘਰੇ ਮਿਲਦਾ ਹੁਣ ਤਾਂ ਜਾ ਕੇ।
ਉਹ ਤੇਰਾ ਭਲਾ ਹੋ ਗਿਆ ਏ।
ਪਾਣੀ ਕੌਣ ਲਿਆਇਆ? ਪਾਣੀ ਤਾਂ ਵਿਚਾਰਾ ਘਰੇ ਆ। ਦੋ ਬਣਾਤੇ ਭਾਈ ਪਲਾਟ, ਇੱਕ ਇੱਧਰਲਾ ਘੇਰਾ ਦੇਤਾ, ਇੱਕ ਪਰੇ, ਡਬਲ ਕਰਤਾ ਕੰਮ।
ਚਲ ਕੋਈ ਨਹੀਂ, ਆਏ ਕਰਤਾ ਵੀ
ਅੰਕਲ, ਚੋਗਾ ਛੱਡ ਵੀ ਦੇ ਮਾੜਾ ਮੋਟਾ।
ਉਹ ਨਹੀਂ, ਰੇਜਕ ਬਹੁਤ ਮਹਿੰਗਾ ਹੈ ਯਾਰ।
ਹਾਂ, ਅੰਕਲ ਦੇਖ ਲੈ, ਮੌਸਮ ਫੇਰ ਖਰਾਬ ਹੋ ਗਿਆ।
ਨਹੀਂ, ਹੋ ਜਾਣਾ ਠੀਕ ਹੈ।
ਹਾਂ, ਘੜੀ ਚ ਕੜਾਚ ਕੁਛ ਨਹੀਂ ਪਤਾ ਲੱਗਦਾ।
ਮਾੜਾ ਹੋਇਆ ਪਤਾ ਕੁਛ ਨਹੀਂ ਬਾਬਾ, ਰਹੀਆਂ ਦੋ ਫਾਂਟਾਂ ਬਸ ਆਪਣੀਆਂ ਤਾਂ।
ਹਾਂ, ਆ ਸਾਨੂੰ ਘਰ ਭੇਜ ਦੇ ਇੱਕ ਵਾਰ।
ਹਾਂ, ਆਪਣੇ ਉੱਥੇ ਨੂੰ ਇੱਧਰ ਨੂੰ ਮਾੜੀ ਜਿਹੀ ਪੱਲੀ ਪਾ ਦਿੰਦਾ।
ਹੈਂ? ਲੈ, ਉਹਦਾ ਵਿੱਚੇ ਪੱਧਰੀ ਹੋ ਗਈ।
ਹਾਂ, ਅੱਛਾ, ਜਾਣੀ ਫੇਰ ਵੀ ਮਾੜਾ ਮੋਟਾ ਵਿੱਚ ਪਾਏ ਦਿੰਦੇ ਆ।
ਉੱਚਾ ਹਲੇ ਬਹੁਤ ਉਹ, ਤਾਂ ਹੀ ਤਾਂ ਪੱਲੀ ਪਾਈ, ਪੱਲੀ ਉੱਡ ਜਾਣੀ ਨਾ ਫਿਰ।
ਹੈਂ?
ਬਈ ਟਰਾਲਾ ਵੀ ਬੱਖੀ ਪਾੜ ਇਹ ਨਹੀਂ ਭਰਦਾ ਹੈਗਾ। ਆ 4 ਕਿੱਲੇ 3 ਕਿੱਲੇ ਵੱਢੇ, ਮਾਲ ਵਿੱਚੇ ਖੋ ਗਿਆ, ਮਾਲ ਵਿੱਚੇ ਖੋ ਗਿਆ।
4 ਕਿੱਲਿਆਂ ਦਾ
ਲਓ ਜੀ ਬਾਈ, ਟਰਾਲੇ ਦੇ ਉੱਪਰ ਆਏ ਆ। ਜੱਗਾ ਕਹਿੰਦਾ ਕੁਛ ਨਹੀਂ ਮਾਲ ਹੋਇਆ।
ਨਾ ਵੀ ਬਹੁਤ ਰੱਬ ਨੇ ਦੇ ਦਿੱਤਾ, ਇੰਨਾ ਤਾਂ ਮੁੱਕਣਾ ਹੀ ਨਹੀਂ।
ਅੰਕਲ ਲੰਬਾਈ ਜ਼ਿਆਦਾ ਏ, ਦੂਏ ਟਰਾਲੇ ਦੀ ਟੀਸੀ ਨਿਕਲ ਜਾਣੀ ਦੀ ਬਾਈ।
ਲੰਬਾਈ ਬਹੁਤ ਆ। ਲੈ ਹੁਣ ਕਿੱਥੇ ਸੰਭਲਣਾ ਤਾਂ ਉਹਨੇ ਬੋਰੀਆਂ ਲਾਉਣੀਆਂ ਪੈਣੀਆਂ ਸਾਲੇ ਨੂੰ।
ਬਰਾਬਰ ਐ ਇਹਨਾਂ ਦਾ ਵੀ ਲੰਬਾਈ ਉਹ ਦੇਖ ਲਓ ਕਿੱਥੇ ਪਈ ਐ।
ਤੇ ਤੇਲ ਦਾ ਡੱਬਾ ਤਾਂ ਪਿਆ। ਬਹੁਤ ਕੁਝ ਦੇਤਾ ਮਹਾਰਾਜ ਨੇ ਹੱਥੇ ਪਰੇ।
ਅੰਕਲ ਬੀਜ ਕਿਹੜਾ ਇਹ?
869 ਆ ਜੀ।
ਹਾਂ
ਇੰਨੇ ਦੀ ਤਾਂ ਆਸ ਨਹੀਂ ਤੀ ਹੈਗੀ, ਮਹਾਰਾਜ ਨੇ ਜਿੰਨਾ ਰਿਜ਼ਕ ਦਿੱਤਾ ਹੈ। ਇੱਕ ਬੰਬੂ ਇੱਥੇ ਗਏ ਨਾ ਫੁਰਰ ਹੋ ਜਾਣਾ ਸਾਲਾ।
ਅੰਕਲ ਇਹ ਮੈਂ ਕਹਿੰਦਾ 8 ਕਿੱਲਿਆਂ ਮਾਤੇ ਭਰੇ,
ਇਹ 8 ਚ, 8 ਚ ਭਰੇ।
8 ਚ ਭਰੇ ਨਾ, ਹੁਣ 4 ਚ ਇੰਨਾ ਮਾਲ ਹੋ ਗਿਆ। 8, ਹਾਂ ਵੀ 8 ਚ ਭਰੇ।
ਹਾਂ, 4 ਚ ਅੱਧ ਚ ਆ ਗਏ ਆਪਾਂ, ਅੱਧ ਚ ਆ ਗਏ, ਅੱਧ ਤੋਂ ਉੱਪਰ 8।
ਇਹਦਾ ਚਲੋ ਕਣਕ ਤਕੜੀ ਦੀ ਖੇਤ ਦੀ, ਜੇ ਮਾੜਾ ਖੇਤ ਹੋਵੇ ਫੇਰ ਨਾ ਬਾਈ ਭਰੇ।
ਕਣਕ ਤਕੜੀ ਵਰਗੀ ਤਕੜੀ।
ਰਿਕਾਰਡ।
ਰੇ ਪਾਣੀ ਸਪਰੇਹਾਂ ਕਾਗਜ਼ ਦੀਆਂ ਦੁਨੀਆ, ਕੋਈ ਚੂਹਾ ਨਹੀਂ, ਕੁਛ ਨਹੀਂ।
ਰਿਕਾਰਡ ਤਾਂ ਭਾਈ ਉਰੇ ਕਣਕ ਦਾ। ਉਰੇ ਚੂਹਾ ਨਹੀਂ ਹੈਗਾ, ਕੀ ਗੱਲ ਹੈ?
ਆ ਜਮਾ ਹੀ ਨਹੀਂ ਕਿਆ।
ਹੋ ਜੀ ਬਾਈ, ਬੰਬੂ ਭਰ ਗਿਆ। ਅੰਕਲ ਖੁਸ਼ ਹੈ, ਕਰਤੀ ਟੀਸੀ। ਉਹ ਕਿਰਪਾ ਹੋ ਗਈ। ਲੈ, ਵਾਕਈ ਝਾੜ ਹੈਗਾ ਬਾਈ, ਖੇਤ ਦਾ ਵਧੀਆ ਝਾੜ ਹੈ। ਲਓ ਜੀ ਬਾਈ, ਸਮਾਪਤੀ ਹੋ ਗਈ ਤੇ ਲਾਸਟ ਬੰਬੂ ਪੈ ਗਿਆ। ਫਤਿਹ ਮੰਡ ਏਰੀਆ ਬਾਈ, ਜੱਗੇ ਦਾ ਵਿਹਲਾ ਹੋ ਗਿਆ। ਮੋਲੀ ਦੇ ਘਰ ਕੋਲ ਵੀ ਵੱਢ ਲਿਆ ਤੇ ਆ ਵੀ ਵੱਢ ਹੋ ਗਈ।
ਮੈਂ ਘਰ ਨੂੰ ਆ ਜਾ, ਤੂੰ ਆ ਜਾ ਘਰ ਨੂੰ, ਆ ਜਾ ਘਰ, ਘਰ ਨੂੰ ਆ ਜਾ ਭਾਈ, ਆ ਜਾ ਆ ਜਾ, ਉਹ ਕੁਝ ਵੀ ਹੋ ਸਕਦਾ, ਆ ਜਾ।
ਅੰਕਲ ਹੋ ਗਿਆ ਵਿਹਲਾ, ਘਰ ਨੂੰ ਆ ਜਾ। ਕਹਦਾ 20 ਪੈਸਾ ਦਾ ਕੁਛ ਵੀ ਹੋਣਾ। ਅੰਕਲ ਫੀਮੇ ਹੈ ਵੀ ਇੱਕ ਤਰ੍ਹਾਂ ਦੀ ਕਾਲੀ ਫੀਮੇ ਹੈ,
ਹਾਂਜੀ, ਭਾਈ ਗੱਲੇ ਛੱਡ ਦੇ, ਆ ਜਾ ਤੂੰ ਤਾਂ ਕਣਕ ਆ, ਆ ਜਾ ਆ ਜਾ ਦੰਦ ਕੇ।
ਨਿਆਰਾ ਆ ਗਿਆ। ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੋਪੜ ਮੰਡੀ 'ਚ ਪਹੁੰਚੇ ਆ। ਹਾਂਜੀ ਪ੍ਰਧਾਨ ਜੀ, ਤੁਸੀਂ ਦੁਪਹਿਰ ਨੂੰ ਪੱਖਾ ਲਵਾ ਲਿਆ, ਦੇਖਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪਰ ਪ੍ਰਧਾਨ ਦਾ ਫਰਕ ਤਾਂ ਹੈਗਾ।
ਆਉਣੇ ਹਾਂ, ਪ੍ਰਧਾਨ ਦਾ ਪ੍ਰਧਾਨ ਹੀ ਆ, ਪ੍ਰਧਾਨ ਦਾ ਪ੍ਰਧਾਨ।
ਹੈਂ, ਪ੍ਰਧਾਨ ਨਾਮ ਦਾ ਹੀ ਫਰਕ ਹੈ ਕਿ ਨਹੀਂ ਪੂਰੀ?
ਨਹੀਂ, ਪਰਚਾ ਨਾ ਕਰਵਾ ਦਿਓ। ਉਹਦੇ ਬਾਕੀ Johndeere ਵਾਲੇ ਏਜੰਸੀ ਨੂੰ ਕਹਿੰਦਾ ਪ੍ਰਧਾਨ ਤਾਂ ਪ੍ਰਧਾਨ ਹੀ।
ਪ੍ਰਧਾਨ ਆ, ਏਜੰਸੀ ਵਾਲੇ ਵੀ ਯਾਦ ਕਰਦੇ ਆ।
ਹਾਂ,
ਪ੍ਰਧਾਨ ਇਹ ਨਹੀਂ ਹਵਾ ਕਾਹਤੇ ਚਲਾਈ ਹੈ,
ਉਹਨੇ ਪਤਾ ਹਵਾ ਤਾਂ ਚਲਾਈਏ, ਕਹਿੰਦਾ ਵੀ ਕੁੰਡੀ ਨਾ ਰਵੇ। ਹਾਂ, ਦੇਲਾ ਮੌਸਮ ਕਿਦਾਂ ਦਾ ਉਹਨੇ।
ਕੁੰਡੀ ਨਾ ਰਵੇ। ਮੌਸਮ ਦੇਖ ਲਓ ਬਾਈ ਵੀ ਸਾਰੇ ਪਾਸੇ ਫਟ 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 ਹਵਾ ਹੀ ਹੈ।
ਹਾਂ, ਹਵਾ ਨੇ ਜਰਾ
ਪਰ ਅੱਜ ਇੱਕ ਗੱਲ ਹੈ, ਕਬਾਈਨਾਂ ਚੱਲ ਪਈ ਆਪਣੇ ਸਾਰੀ।
ਮੈਂ ਚੱਲਣਾ ਰਾਤੀ ਦਾ ਹਵਾ ਚੱਲਦੀ ਆ।
ਹਾਂ, ਕੰਡਾ ਲਵਾ ਛੱਡਿਆ ਬਾਈ, ਟਾਈਮ ਕੇ ਘਰ ਲੰਘ ਜੂਗਾ ਫਿਰ।
ਹਾਂ, ਕੰਡਾ ਲਵਾ। ਹਾਂ, ਕੰਡਾ ਦਾ ਮੈਂ 2 ਘੰਟੇ ਪਹਿਲਾਂ ਲੱਗਣਾ ਦਾ, ਫਿਰ ਉਹਦੇ ਥੋੜੇ ਜਿਹੇ ਐਮਰਜੈਂਸੀ ਵਾਲੇ ਦੇ ਬੰਦੇ।
ਹਾਂਜੀ, ਅੱਛਾ,
ਹਾਂ, ਫਿਰ ਬੰਦੇ ਸਾਰੇ ਉੱਤੇ ਚਲੇ ਗਏ, ਮੈਂ ਕਿਹਾ ਚੱਲ ਭਾਈ ਦੀ ਭਰ ਦੂ ਪਹਿਲਾਂ।
ਵੀ ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ।
ਹਾਂ ਵੀ ਕੋਈ ਗਾਲੀ ਨਹੀਂ, ਹੁਣ ਆਪਾਂ ਵਿਹਲੇ ਹੀ ਆ।
ਪਤਾ ਨਹੀਂ 50 ਕਿਲੋ ਦੀ ਬੋਰੀ ਭਰਦੇ ਫਿਰ।
50 ਦੀ।
ਅਸੀਂ ਗਏ ਪ੍ਰਧਾਨ ਪਿੰਡ, ਲਾਈਟ ਨਹੀਂ, ਰੋਪੜ ਗੜਾਸੇ ਲਵਾਉਣ। ਪੂਰੀ ਨੂੰ ਪੁੱਛ ਵੀ ਗੜਾਸੇ ਕਾਹਤੇ ਨਹੀਂ ਲਾਏ ਬਾਈ ਨੇ।
ਭਾਈ ਕਹਿੰਦਾ ਕਾਹਨੂੰ ਤੂੰ ਪੈਸੇ ਖਰਾਬ ਕਰਦਾ, ਗੜਾਸੇ ਠੀਕ ਆ। ਕਹਿੰਦਾ ਹੁਣ ਕੱਢਣੇ ਤਾਂ ਅਸੀਂ ਸਾਫ਼ ਕਰਕੇ ਜਮੀ ਬਰੀਕ ਕੱਢ ਦੇਣੇ। ਕਹਿੰਦਾ ਪਰ ਤੇਰੇ ਪੈਸੇ ਖਰਾਬ ਆ। ਕਹਿੰਦਾ ਕੀਲਾ ਤੇਰਾ ਇਹਨੇ ਕੱਢ ਦੇਣਾ, ਕਹਿੰਦਾ ਫੇਰ ਕਢਾ ਲਈਏ।
ਕਹਿੰਦਾ ਯਾਰ ਸਾਨੂੰ ਵੀ ਦੇਣਾ ਪੈਣਾ ਸਾਹਿਬ ਜੇ ਅਸੀਂ ਗਲਤ ਲਾਤੇ।
ਕਹਿੰਦਾ ਅਸੀਂ ਵੀ ਉੱਪਰ ਪ੍ਰਮਾਤਮਾ ਨੂੰ ਹਿਸਾਬ ਕਿਤਾਬ ਦੇਣਾ। ਐਂਦਾ ਸੀ ਵੀ ਤੈਨੂੰ ਐ ਵੀ ਆ।
ਦੇ ਲਾ ਬੰਦੇ ਇਹੋ ਜਿਹੇ ਵੀ ਹੈਗੇ ਆ। ਉਹਨੇ ਮਾੜੇ ਜਿਹੇ ਪਿੱਛੇ ਨੇ ਤਿੱਖੇ ਜਿਹੇ ਕਰਕੇ ਦੇ ਤੇ, ਕਹਿੰਦਾ ਲੈ ਜਾ।
ਇੱਕ ਨੇ ਕਹਿੰਦਾ ਮੈਂ ਧਾਰ ਬਣਾ ਲਈ, ਕਹਿੰਦਾ ਉਹੀ ਤੈਨੂੰ ਡਰ ਆ ਵੀ ਵੱਡੇ ਨੇ ਕਿਤੇ।
ਦੇ ਲੈ ਪ੍ਰਧਾਨ ਜੀ।
ਐਨੇ ਜੇ ਕਹਿੰਦਾ ਗੱਲ ਬਣ ਜਾਣੀ।
ਇਹ ਵੀ ਆਊਗਾ ਸਾਡੇ ਕੋਲ ਜੀ।
ਆਉਂਗਾ।
ਉਹ ਤਾਂ ਲੈ ਕੇ
ਹਾਂ ਬਾਈ, ਕੰਮ ਤੇ ਲੱਗ ਗਏ।
ਲਾਗੇ ਕੰਮ ਤੇ
ਬਾਈ
ਹਵਾ ਹੀ ਬਹੁਤ ਚਲਾਈ ਪਈ ਹੈ ਜੀ। ਪ੍ਰਧਾਨ ਨੇ ਸਾਨੂੰ ਪਿੰਡ ਕਿਹਾ ਤਾਂ, ਕਹਿੰਦਾ ਜੇ ਮੇਰਾ 55 60 ਦਾ ਝਾੜ ਆ ਗਿਆ ਤੁਹਾਨੂੰ ਠੰਡਾ ਪਿਲਾਉਂਗਾ। ਅਸੀਂ ਦੇਖਣ ਆਏ ਹੁਣ।
ਆ ਵੀ
ਇਹਨੇ ਜਾਣ ਕੇ ਦੱਸਿਆ ਹੀ ਇੰਨਾ ਵੀ ਠੰਡਾ ਨਾ ਬਣਾਉਣਾ ਪਵੇ।
ਹਾਂ, ਉਲਟਾ ਸਾਨੂੰ ਬੁਲਾਉਣਾ ਪੈਣਾ ਹੈ।
ਠੀਕ ਹੈ ਵੀ ਤੇਰੀ ਗੱਲ ਠੀਕ ਆ।
50 ਕਿਲੋ ਬਾਈ ਭਰ ਹੁੰਦੀ ਹੈ। ਆਹ ਢੇਰੀ ਦੀ ਬਾਈ ਜਿਹੜੀ ਪ੍ਰਧਾਨ ਦੀ ਵੱਡੀ 2 ਕਿੱਲਿਆਂ ਦਾ ਮਾਲ। ਬਾਕੀ ਹਾਂ ਸਾਹਮਣੇ ਨੂੰ ਵੀ ਪੱਖੇ ਚੱਲਦੇ ਮਾਰੋ ਮਾਰ ਬਾਈ। ਪ੍ਰਧਾਨ ਟਰੈਕਟਰ ਸ਼ਾਮਾਂ ਮੈਂ ਲਾਇਆ ਆ, ਫਿਰ ਟਰੈਕਟਰ ਲਾਗ ਪਾ ਲਾਇਆ ਜਾਂਦਾ।
ਹਾਂ, ਸ਼ਾਮ ਨੂੰ ਰਾਤੋਂ ਖੜਾ।
ਬਸ ਠੀਕ ਆ। ਪ੍ਰਧਾਨ ਨੂੰ ਜਾਲੀ ਗੱਲ ਦਿਖਦਾ ਨਹੀਂ ਨਾ ਪਿੱਛੇ।
ਹਾਂ, ਜਾਲੀ ਦਾ ਨਹੀਂ ਹੈਗਾ।
ਹਾਂ ਉਦਾਂ ਦੇ ਹੈ
ਜਾਲੀ ਜਾਲੀ ਦਾ ਸਲਾ ਔਖਾ, ਪੱਲੀਆਂ ਨਾਲ ਹਾਂ, ਜਾਲੀ ਦਾ ਸੌਖਾ ਕਹਿੰਦਾ।
ਨਹੀਂ,
ਪੱਲਿਆ ਗੱਲ ਤੇ ਸੌਖਾ।
ਜਦ ਘਰ ਲਾਉਣਾ ਫੇਰ ਬਹੁਤ ਪੰਗਾ ਪੈਂਦਾ।
ਨਹੀਂ ਕੋਈ ਗੱਲ ਨਹੀਂ, ਇੱਕੋ ਵਾਰੀ ਦੇਖ ਲਈ ਮੈਂ ਇੱਕ ਦਿਨ, ਮੁੜ ਕੇ ਪਿੱਛੇ ਦੇਖਣ ਦੀ ਵੀ ਲੋੜ ਨਹੀਂ।
ਹਾਂ
ਉਹਨੇ ਦੇਖੀ ਤਾਂ ਦੇਖੀ,
ਪਤਾ ਨੀ ਕਿੰਨੇ ਵਜੇ ਪਹੁੰਚ ਗਏ ਤੇ?
ਮੈਂ ਤਾਂ ਲੇਟ ਆਇਆ ਤੇ
ਮੈਂ ਕਹਿੰਦਾ CRD ਆਏ ਹੁਣ, ਨੀਲੇ ਘੋੜੇ ਜਿਹੜੇ ਆਏ।
ਹਾਂ, ਉਹ ਸੀ ਆਂਟੀ ਆ।
ਹਾਂ ਤਾਂ ਹੀ।
ਬੱਦਲ ਬੱਦਲ ਬਹੁਤ
ਰੰਗ ਜਿਹਾ ਹੋਰੇ ਬਦਲਦਾ ਇਹਨਾਂ ਦਾ ਸ਼ੋਭਾ ਜਿਹਾ ਜੱਜ ਤਾਂ।
ਹਾਂ ਹਨਾ ਜੱਜਦਾ ਨਹੀਂ ਹੈਗਾ ਉਹ, ਉੱਚਾ ਜਿਹਾ ਵੀ ਕੱਢਤਾ ਨਾ ਪੂਰੀ।
ਹਾਂ
ਮੂਹਰਲੇ ਟਾਇਰ ਵੱਡੇ ਪਾਸੇ Johndeere ਵਾਲੇ ਪਾਸੇ ਜਿਹੜਾ ਮੂਹਰੇ Johndeere ਤੇ ਆ।
ਹਾਂ
ਹਾਂ, Johndeere ਤੇ
ਆ ਪ੍ਰਧਾਨ ਤੁਸੀਂ ਕਿਆ ਕਹਿੰਦੇ ਨੇ?
ਮੈਂ ਕਿਹਾ ਸਵੇਰੋਂ ਬੱਦਲ ਫੇਰਤਾ, ਕਿਣੀ ਪੈਂਦੀ ਕੋਈ ਕੋਈ।
ਬਹੁਤ ਵਧੀਆ, ਸਹੀ ਗੱਲ ਹੈ ਬਾਈ। ਜਦ ਤੱਕ ਭਰ ਕੇ ਬੋਰੀ ਚ ਨਹੀਂ ਪੈਂਦੀ, ਟੈਨਸ਼ਨ ਟੈਨਸ਼ਨ ਹੈ
ਹਾਂ, ਜਦ ਤੱਕ ਪਰਚੀ ਨਹੀਂ ਮਿਲਦੀ।
ਬੋਰੀ 'ਚ ਭਰ ਕੇ ਪਰਚੀ ਨਹੀਂ ਕੱਟ ਹੁੰਦੀ।
ਪਰਚੀ।
ਜਾਂ ਪਰਚੀ ਮਿਲ ਗਈ ਫਿਰ ਸਮਝ ਲੈ ਸੰਸ ਮਿਲ ਜਾਣਾ।
ਐਂ ਤਾਂ ਪ੍ਰਧਾਨ ਦੇ ਲਾ ਆਪਾਂ ਕਹੀ ਜਾਂਦੇ ਸੁੱਕੀ ਹੈ, ਫੇਰ ਵੀ ਨਰਮ ਆਏ ਜਾਂਦੀ ਹੈ,
ਅਮਨ ਹੈਗੀ ਆ, ਗਿਰ ਗਿਆ ਨਾ ਕਣਕਾਂ ਬਾਅਦ ਚ ਆ ਕੇ, ਜਿਹੜੀ ਕਣਕ ਗਿਰ ਗਈ ਉਹ ਨਰਮੇ ਆ।
ਗਿਰ ਗਈ।
ਨਰਮੇ ਹੈ।
ਹਾਂ, ਮੇਰੇ ਵੀ ਦਵਾਈ ਆ 2 ਘੰਟੇ ਧੁੱਪਾਂ।
ਅੱਛਾ
ਹਾਂ ਹਾਂ, ਇੱਕ ਮੀਂਹ ਪਈ ਜਾਂਦਾ
ਇੱਕ ਮੀਂਹ ਪਈ ਜਾਂਦਾ ਨਾ
ਉਹ ਵੀ ਫਰਕ ਹੈ। ਇਹ ਪ੍ਰਧਾਨ ਨਾਲ ਦੀ ਨਾਲ ਸੈਲਰਾਂ ਨੂੰ ਵੀ ਜਾਂਦਾ ਮਾਲ।
ਬਾਈ ਜੀ, ਕਣਕ ਤਾਂ ਪੂਰੀ ਨਹੀਂ ਹੋਣੀ।
ਹਾਂ
ਜਿਹੜੀ ਕਣਕ ਮੰਡੀ 'ਚ ਰੋਜ਼ ਆਉਂਦੀ ਹੈ ਨਾਲ ਦੀ ਨਾਲੇ
ਹਾਂ ਬਾਈ ਇਹ ਵੀ ਗੱਲ ਹੈ, ਕਣਕ ਕੁਣਕ ਨਹੀਂ ਹੈਗੀ, ਪੂਰੀ ਭੁੱਖ ਮਾਰੇ ਹੋਊਗੀ
ਜਿਹੜਾ ਆਪਣੇ ਲਾਗ ਪਾ ਦੇ ਆਪਣੀ ਦਮ ਦਮ ਲਿਖੇ ਢੋਲਾ ਹੀ ਪਾ ਲੈਣਾ ਨਹੀਂ ਫਿਰ
ਬਾਈ। ਇੱਕ ਗੱਲ ਹੈ, ਜਿਹਨੂੰ ਲੋੜ ਆ ਹੁਣੇ ਲੈ ਕੇ ਰੱਖ ਲਓ, ਬਾਰਵਾਂ ਡਬਲ ਹੋ ਜਾਣੀ ਰੇਟ ਕਿ ਨਹੀਂ ਜੀ?
ਹੋਏ ਜਾਣਾ ਮਨੇ।
ਚਾਹੇ ਜ਼ਿਮੀਦਾਰ ਤੇ ਲੈ ਲਵੇ ਜਾਂ ਕਿਸੇ ਨੇ ਲੈ ਲਵੇ।
ਹਾਂ ਪੱਕਾ
ਦੇਖਦੀ ਨਹੀਂ ਹੈਗੀ ਕੋਈ ਢਾਂਗ ਨਹੀਂ ਦਿਖਦੀ, ਕੋਈ ਊਂ ਨਹੀਂ ਦਿਖਦੀ ਹੈ ਨਾ।
ਕਣਕ ਕੋਈ ਵੀ ਲਾ ਕੇ ਆਵੇ ਢਾਂਗਾ।
ਮੈਂ ਤਾਂ ਕਹਿੰਦਾ ਪੂਰੀ ਜਿਹਨੇ ਲੈਣੀ ਹੁਣੇ ਲੈ ਲਵੇ, ਬਾਰਵਾਂ ਡਬਲ ਰੇਟ ਮਿਲ ਜਾਣੀ ਜੇ ਕਿਸੇ ਨੇ ਘਰ ਵਾਸਤੇ ਵੀ ਰੱਖਣੀ ਲੈ ਗਿਆ।
50-60% ਤਾਂ ਵਢਾਈ ਹੋ ਗਈ।
ਅੱਠ ਵੀਰ ਨੇ ਬਣਾਈ ਨਹੀਂ।
ਨਹੀਂ ਅਰਸ਼ਵੀਰ ਦਾ ਜ਼ੀਰੋ ਹਾਲੇ ਜਮਾ ਨਹੀਂ ਵੱਢ ਹੋਈ। ਪ੍ਰਧਾਨ ਕਿਆ ਕਹਿੰਦੇ ਆਰਤੀ ਸਾਹਿਬ ਮੋਟੀ ਕਣਕ
ਹਾਂ, ਕਣਕ ਦੇਖ ਲਾ ਮੈਂ ਪੂਰੀ ਨੂੰ ਕਣਕ ਦਿਖਾ
ਕਣਕ ਤਾਂ ਮੋਟੀ ਬਹੁਤ
ਪੂਰੀ ਦੇਖੀ ਨਹੀਂ ਆਈ ਮੇਰੇ ਚਾਰ ਦਾਣੇ।
ਪੂਰੀ ਜੀ। ਮੈਂ WWXYZ ਪਾਇਆ।
ਹਾਂ
ਆ। ਇੱਕ ਜੱਟ ਪਾਇਆ।
ਜੱਟ ਪਾਇਆ ਹੈ, ਠੀਕ ਆ। 869 ਆ ਪੂਰੀ ਇਹ।
ਇਹ ਤਾਂ ਠੀਕ ਆ।
ਹਾਂ ਪੂਰੀ ਤੈਂ ਕਿਹੜੇ 826 ਰੱਖਣਾ ਹੈ।
826। ਹਾਂ ਹਾਂ,
ਪ੍ਰਧਾਨ ਡੰਡੇ ਵਾਲਾ ਝਾੜੂ ਕਾਹਤੇ ਨਹੀਂ ਹੈਗਾ ਉਰੇ, ਤੈਨੂੰ ਇੰਨੀ ਗਰੀਬੀ ਹੈਗੀ।
ਡੰਡੇ ਵਾਲਾ ਝਾੜੂ ਚਾਹੀਦਾ ਏ।
ਡੰਡੇ ਵਾਲਾ ਹੈਗਾ, ਉਹ ਦਾਣੇ ਚੱਕ ਕੇ ਦੂਰ ਮਾਰਦਾ।
ਹਾਂ, ਅੱਛਾ, ਸਕੀਮੀ ਦਾ ਹੈਗਾ ਪੂਰਾ, ਸਕੀਮੀ ਪੂਰਾ ਏ
ਹਾਂ ਹਾਂ ਹਾਂ, ਚੱਕ ਕੇ ਦਾਣੇ ਦੂਰ ਮਾਰਦਾ। ਹਵਾ ਚੱਲਦੀ ਆ, ਦਾਣੇ ਤਾਂ ਪਹੁੰਚ ਗਏ ਕਿਤੇ ਦੇ ਕਿਤੇ।
ਪੂਰੀ। ਜਿੱਕਾ ਧਾਨਾਂ ਦੇ ਉਹ ਧੱਕਾ ਜਿਹਾ ਪੈਂਦਾ, ਉਹ ਕੰਮ ਨਹੀਂ ਨਾ ਹੈਗਾ।
ਉਹ ਕੰਮ ਨੀ।
ਇਹ ਕਣਕ ਪੂਰੀ ਵੀ ਹੋਣੀ
ਬਾਈ ਆਏ ਨਾ ਕਣਕ ਪੂਰੀ ਨਹੀਂ ਹੋਣੀ। ਪ੍ਰਧਾਨ ਜੀ, ਤੈਨੂੰ ਮੈਂ ਦੱਸਦਾ, ਐਤਕੀ ਕਣਕ ਘਟਣੀ ਵੀ ਲੋਕਾਂ ਕੋਲ।
ਹਾਂ,
ਘਟ ਜਾਣੇ ਘਟ।
ਹਾਂ,
ਐਕਟੀ ਘਰ ਵੀ ਸਭ ਨੇ ਰੱਖਣੀ ਆ, ਜਿਹਨੇ 5 ਰੱਖਣੀ ਸੀ ਉਹਨੇ 15 ਰੱਖਣੀ ਆ।
ਵੀ ਰੇਟ ਤੇਜ਼ ਹੋਣਾ ਫਿਰ ਤਾਂ ਹੀ ਨਹੀਂ ਬਾਈ ਪੂਰੀ ਹੋਣੀ।
ਹਾਂ, ਕਿਉਂ ਰੇਟ
ਰੇਟ ਦਾ ਨਹੀਂ ਹੈਗਾ, ਅਗਲਾ ਕਹਿੰਦਾ ਵੀ ਗਾਹਾਂ ਬੀਜ ਬੂਜ ਵੀ ਰੱਖਣਾ ਪੈਂਦਾ।
ਨਹੀਂ ਅਗਲਾ 32 3300 ਤੇ ਮੁੜੀ ਆ।
ਹਾਂ ਬਾਈ, ਇਹ ਗਾਹ ਨੂੰ ਵੀ ਰੇਟ ਵਧਣਾ ਏ।
ਹਾਂ,
ਪੱਖੇ ਭਾਈ ਮਾਰੋ ਮਾਰ ਚੱਲਦੇ, ਜਿੱਧਰ ਨੂੰ ਵੀ ਦੇਖੋ ਪੱਖਾ ਹੀ ਪੱਖਾ ਖੜਕਣ ਲੱਗਿਆ ਪਿਆ। ਪ੍ਰਧਾਨ ਉਹਦਾ ਇੱਕ ਦੇ ਇੱਕ ਰਾਤ ਰਾਤ ਨਹੀਂ ਲਾਉਂਦੇ
ਰਾਤ ਤੱਕ ਕਿਤੇ ਨਹੀਂ ਲੱਗਦੀ ਹੈ।
ਵੀ ਦਿਨ ਦੀ ਦਿਨ ਵਿਹਲੇ ਕਰਕੇ ਭੇਜ ਦਿੰਦੇ ਆ।
ਹਾਂ ਹਾਂ,
ਮੌਸਮ ਸਾਫ ਰਹੇ ਮਨੇ ਮਹਾਰਾਜਾ ਕੀ ਅਰਦਾਸ ਆ ਵੀ 10 ਦਿਨ ਹੋਰ ਦੇ ਦੇ।
ਹਾਂ
10 ਕੁ ਦਿਨ ਚ ਤਾਂ ਅੱਧ ਨਾਲੋਂ ਜ਼ਿਆਦਾ ਉੱਡ ਜਾਣੀ ਆ।
ਪੂਰੀ ਰੱਬ ਦਾ ਵੀ ਦੇਖ ਲੈ, ਚਲੋ ਬਾਕੀ ਪ੍ਰਮਾਤਮਾ ਦਾ। 20 ਦਿਨ ਦਾ ਸੀਜ਼ਨ ਆ, 20 ਦਿਨ ਦੇ ਬੱਦਲ ਹੋ ਗਏ।
ਪ੍ਰਧਾਨ ਹੁਣ ਤੈਨੂੰ ਇੱਕ ਸਕੀਮ ਦਿੰਦਾ ਏ, ਸਾਰੇ ਮੰਡੀ ਦਾ ਜਿੰਨਾ ਵੀ ਗੁੱਲੀ ਡੰਡਾ ਹੋਇਆ ਨਾ ਟਰਾਲੇ 'ਚ ਪਾ ਲਈ, ਪੂਰੀ ਚਾਹੀਦਾ ਏ।
ਮੈਂ ਕਹਿੰਦਾ
ਚਾਹੀਦਾ ਨਾ
ਤੇ ਮੈਂ ਉੱਠਦਾ ਨਹੀਂ ਹੈਗਾ।
ਕਾਹਦੇ ਗੱਲ। ਹਾਂ, ਇਹ ਵੀ ਚੱਕਰ ਹੈ।
ਹਾਂ, ਫਰਕ ਪੈਂਦਾ।
ਆ
ਇਹ ਤਾਂ ਹੈ ਨਹੀਂ ਤਾਂ ਬਰੀਕ ਆ।
ਅੱਛਾ, ਬਰੀਕ ਹੈ ਨਹੀਂ ਗੁੱਲੀ ਡੰਡਾ ਉਧਰ ਪ੍ਰਧਾਨ ਨੇ ਪੱਕਾ ਨਹੀਂ ਲੈ ਕੇ ਚਲੋ ਐ।
ਇਹ ਕਣਕ ਨਹੀਂ ਖਾਓਗੇ? ਆਹ ਕਣਕ ਨਹੀਂ ਖਾਓਗੇ?
ਹੈ ਖਾ ਲੂੰਗੇ ਤਾਂ।
ਜਾਂ ਚੱਕ ਲੈ ਥੈਲਾ ਭਰ ਲੈ ਆਪਣੀ।
ਪੂਰੀ ਮੇਰੀ ਗੱਲ ਸੁਣ, ਆ ਪੱਖਾ ਕਿੰਨਾ ਪੁਰਾਣਾ ਮਾਡਲ ਲਾਇਆ ਪ੍ਰਧਾਨ ਨੇ।
ਹਾਂ, ਮੈਂ ਵੀ ਨਿਸ਼ਾਨੀ ਲਾਈ
ਹੈਂ? ਹਾਂ, ਇਹ ਘੱਟ ਕਰਦਾ ਹੁਣ।
16 ਮਾਡਲ ਨਹੀਂ ਆਉਂਦਾ।
ਚੱਲਦਾ ਕੰਮ ਮਾਰੋ ਮਾਰ।
ਇਹ ਕਰਕੇ ਵੀ ਘੰਟਾ ਲੇਟ ਹੋ ਗਿਆ ਮੈਂ।
ਹਾਂ, ਪੱਖੇ ਦੀ ਵੀ ਵੇਟਿੰਗ ਕਰਨੀ ਪੈਂਦੀ ਹੈ ਪ੍ਰਧਾਨ ਵੀ ਆ ਚਾਹੀਦਾ।
ਹਾਂ ਵੀ ਆ ਚਾਹੀਦਾ।
ਹਾਂ ਪੂਰੀ ਕਿਆ ਕਰਨਾ, ਉੱਪਰ ਜਾਣਾ ਹੈ?
ਚੱਲ ਚੱਲ ਚੱਲੀਏ, ਮੈਂ ਕਰਾ
ਪੂਰੀ ਕਹਿੰਦਾ ਮੈਂ ਹੜੰਬਾ ਲਾਇਆ ਪਿਆ ਖੇਤ ਮਾਂ ਤੇ ਲਿਆ ਇਹਨੂੰ ਜਾ ਕੇ, ਪਤਾ ਨਹੀਂ ਫੱਟੜੇ ਹੋਈ।
ਆ ਉਂਗਲੀ ਸੁੰਨ ਹੋਈ ਵੀ ਆ, ਹੱਡੀ 'ਤੇ ਵੱਜਿਆ ਨਾ ਇਹ।
ਦਿਖਾ ਵੀ ਦਾ ਟੀਕਾ ਲਵਾ ਟੈਟਾ ਦਾ।
ਹਾਂ,
ਲਓ ਜੀ ਬਾਈ, ਲੋਡਿੰਗ ਵੀ ਨਾਲ ਦੀ ਨਾਲ। ਇਹ ਤੈ ਵੀ ਬੰਦੇ ਦੀ ਬਾਈ, ਪੰਜ ਚਾਰ ਜਾਣੇ ਟਰੱਕ 'ਚ ਖੜੇ ਆ, ਬਾਕੀ ਆ ਲੱਗੇ ਪਏ ਆ। ਬਾਕੀ ਪ੍ਰਧਾਨ ਬਾਈ ਕੰਡੇ ਕੋਲ।
ਕੀ ਕਹਿੰਦਾ ਮਾਮਾ
ਘਰ ਦੇ ਨੇ ਬਹੁਤ ਝੜਕਿਆ ਥੱਲੇ ਆ।
ਕੀ ਉੱਪਰ ਚਲੇ ਜਾਏਗੇ।
ਹਾਂ, ਚੱਕ ਹੋ ਗਈ ਬਾਈ ਸਿਰੀ। ਤੋਲਾ ਹੋ ਰਿਹਾ ਪ੍ਰਧਾਨ ਜੀ,
ਹਾਂ,
ਪ੍ਰਧਾਨ ਸਵੇਰੇ ਮੁੰਡੇ ਨੇ ਗਣਤਾ ਲਿਆ ਸਾਜਰੇ ਸਾਜਰੇ ਉੱਠ ਕੇ ਇਹਨੂੰ ਹੱਕਾ ਮਾਰਨ ਲੱਗ ਗਿਆ।
ਕੀ ਹੋ ਗਿਆ?
ਕਹਿੰਦਾ ਟਰੈਕਟਰ ਲੈ ਕੇ ਜਾ ਆਪਣਾ, ਮੈਂ ਲੈਣਾ ਇਹ।
ਕਹਿੰਦਾ ਟਰੈਕਟਰ ਟਰਾਲਾ, ਕਹਿੰਦਾ ਦੋਏ ਲੈ ਕੇ ਜਾ,
ਕਹਿੰਦਾ ਦੋਏ ਲੈ ਕੇ ਜਾ ਸਾਨੂੰ।
ਵੀ ਘਰ ਖੜਾ ਕੇ ਜਾ।
ਹਾਂ, ਕਹਿੰਦਾ ਟਰੈਕਟਰ ਸਾਡੇ ਵਾਲਾ ਲੈ ਜਾ, ਆਪਣੇ ਵਾਲਾ ਦੇ ਜਾ ਮੈਨੂੰ।
ਆਪਣੇ ਵਾਲਾ ਦੇ ਜਾ ਕਹਿੰਦਾ।
ਮੈਂ ਕਿਹਾ ਲੈ ਜਾ ਭਾਈ।
ਤੈਨੂੰ ਹੁਣ ਉਹ ਜਾਣਨ ਲੱਗ ਗਿਆ ਪ੍ਰਧਾਨ।
ਹਾਂ।
ਜੱਕ ਖੁੱਲ ਗਈ, ਪੇਤ ਪੈ ਗਿਆ।
ਮੇਰਾ ਕੱਲ ਭੇਤ ਪੈ ਗਿਆ, ਕੱਲ ਭੇਤ ਪੈ ਗਿਆ।
ਹਲੇ ਬੰਟੀ ਕਹਿੰਦਾ ਤੇਰੇ ਘਰ ਨੂੰ ਠੰਡਾ ਨਹੀਂ ਆਉਂਦਾ ਤਾਂ ਬੋਤਲ ਵੀ
ਅੱਛਾ
ਠੰਡਾ ਚੱਕੀ ਫਿਰਦਾ ਨਾ।
ਤਾਏ ਨੂੰ ਠੰਡਾ ਪਿਲਾ ਕੇ ਆਉਣਾ।
ਅੱਛਾ, ਚੱਲ ਠੀਕ ਹੈ।
ਕਹਿੰਦਾ ਮੈਂ ਜਾਂਦਾ, ਕਹਿੰਦਾ ਘਰ ਨੂੰ।